ਪੰਜਾਬ ਕਾਂਗਰਸ ਅੰਦਰ ਚੱਲ ਰਹੇ ਕਲੇਸ਼ ਨੂੰ ਲੈ ਕੇ ਕਾਂਗਰਸ ਹਾਈ ਕਮਾਂਡ ਕਾਫੀ ਨਿਰਾਸ਼ ਦਿਖਾਈ ਦਿੱਤਾ ਕਾਂਗਰਸ ਹਾਈ ਕਮਾਂਡ ਨੇ ਅੱਜ ਸਾਫ਼ ਕਰ ਦਿੱਤਾ ਕਿ ਕਿਸੇ ਤਰ੍ਹਾਂ ਦਾ ਅਨੁਸ਼ਾਸਨਹੀਣਤਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਦਿੱਲੀ ਦੇ ਵਿੱਚ ਅੱਜ 3 ਘੰਟੇ ਮੀਟਿੰਗ ਚੱਲੀ ਹੈ ਇਸ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਮਲਿਕਾ ਅਰਜੁਨ ਖੜਗੇ ਜੋ ਪ੍ਰਧਾਨ ਨੇ ਕਾਂਗਰਸ ਦੇ ਉਸ ਤੋਂ ਇਲਾਵਾ ਕੇਵਨ ਗੋਪਾਲ ਉਹਦੇ ਵਿੱਚ ਮੀਟਿੰਗ 'ਚ ਹਾਜ਼ਰ ਸੀ ਤੇ ਮੀਟਿੰਗ ਦੇ ਦੌਰਾਨ ਇੱਕ ਸਾਫ਼ ਸੰਦੇਸ਼ ਪੰਜਾਬ ਦੇ ਲੀਡਰਾਂ ਨੂੰ ਦੇ ਦਿੱਤਾ ਗਿਆ ਹੈ ਕਿ ਪਾਰਟੀ ਦੇ ਮਸਲਿਆਂ ਨੂੰ ਪਾਰਟੀ ਦੇ ਅੰਦਰ ਹੀ ਉਠਾਇਆ ਜਾਏ ਅਗਰ ਪਾਰਟੀ ਦੇ ਬਾਹਰ ਮੀਡੀਆ ਜਾਂ ਸੋਸ਼ਲ ਮੀਡੀਆ ਦੇ ਉਠਾਇਆ ਜਾਏਗਾ ਤਾਂ ਉਸ ਲੀਡਰ ਨੂੰ ਬਖਸ਼ਿਆ ਨਹੀਂ ਜਾਏਗਾ ਜਿਤੋਂ ਤੱਕ ਚਰਨਜੀਤ ਸਿੰਘ ਚੰਨੀ ਦੀ ਗੱਲ ਆਈ ਕਿ ਚਰਨਜੀਤ ਸਿੰਘ ਚੰਨੀ ਵੱਲੋਂ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਜਿਹੜੇ ਉੱਚ ਵਰਗ ਦੇ ਲੋਕਾਂ ਨੂੰ ਹੀ ਜਿਹੜਾ ਅਹੁਦੇ ਦਿੱਤੇ ਗਏ ਨੇ ਤੇ ਅਸੀਂ ਕਿੱਥੇ ਜਾਈਏ ਉਹਨਾਂ ਨੇ ਕਿਹਾ ਸੀ ਤੇ ਇਸ ਉੱਤੇ ਵੀ ਕਾਂਗਰਸ ਨੇ ਕਾਫੀ ਨਰਾਜ਼ਗੀ ਜ਼ਾਹਰ ਕੀਤੀ ए मेनू गोपाल ਨੇ ਸਾਫ਼ ਕਿਹਾ ਕਿ ਕਾਂਗਰਸ ਪਾਰਟੀ ਪਹਿਲਾਂ ਹੀ ਅਨੁਸੂਚਿਤ ਜਾਤੀ ਜਨਜਾਤੀ ਜਾਂ ਬੈਕਵਰਡ ਕਲਾਸੇਜ ਜਾਂ ਮਿਨੋਰਟੀ ਦੇ ਮੁੱਦੇ ਤੋਂ ਲੜਾਈ ਲੜ ਰਹੀ ਹੈ ਉਹਨਾਂ ਸਾਫ਼ ਕੀਤਾ ਕਿ ਕਿਸ ਨੂੰ ਕਿੰਨੀ ਪ੍ਰਤਨਿਧਤਾ ਦੇਣੀ ਹੈ ਇਹ ਕੰਮ ਹਾਈ ਕਮਾਂਡ ਦਾ ਹੈ ਇਸ ਕਰਕੇ ਇਸ ਵਿੱਚ ਕੋਈ ਦਖਲਅੰਦਾਜ਼ੀ ਨਾ ਕੀਤੀ ਜਾਏ ਇਸ ਦੇ ذریعے ਕਾਂਗਰਸ ਹਾਈ ਕਮਾਂਡ ਨੇ ਚਰਨਜੀਤ ਸਿੰਘ ਚੰਨੀ ਨੂੰ ਵੀ ਸੰਦੇਸ਼ ਦੇ ਦਿੱਤਾ ਹੈ ਕਿ ਇਹ ਜੋ ਪ੍ਰਤਨਿਧਤਾ ਕਿਸ ਨੂੰ ਕਿੰਨੀ ਦੇਣੀ ਹੈ ਇਹ ਜਿਹੜਾ ਹੈ

communities, especially scheduled caste, scheduled type, OBC and poor people from the general class. This is the this is the idea, this is the line that's been taken by the party all over India. It is applicable to Punjab also. But going to the media, getting into the social media this type of activity cannot help the Congress organization. You know, we told that that is our duty. This is the duty of the high command to ensure that representation to everybody will should be there. that we will take care but we today again i am telling we told the leadership to don't make any such you can see that tomorrow onwards entire congress family will be together today also together only tomorrow onwards especially entire congress leaders and congress family will be together they are fighting us and we are going to win punjab hmm. aram se we are going to win punjab but, there was, there was, but, uh, was, but that thai that thai that is your for unitedly unitedly congress will fight congress will win punjab with the support of the people of punjab cases okay, sir but 32 leaders have written to ravanji seeking appointment with him what is wrong in it uh, uh, in party leaders party leaders we so have right, but but this type of group letters we are not going to tolerate asking for an appointment is not an issue asking for an appointment is okay but grouping 35 40 people grouping together and signing मीटिंग right. sure. uh, so. गुटबाजी चल रही है इस बर्दश्त नहीं किया जाएगा क्योंकि पिछले दिन ਈ ਦੇ ਕਰੀਬ ਲੀਡਰਾਂ ਵੱਲੋਂ ਇੱਕ ਜਿਹੜਾ ਪੱਤਰ ਲਿਖਿਆ ਗਿਆ ਸੀ ਹਾਈ ਕਮਾਂਡ ਨੂੰ ਇਹ ਕਿਹਾ ਗਿਆ ਸੀ ਜਮੇਲਣ ਦਾ ਸਮਾਂ ਮੰਗਿਆ ਗਿਆ ਸੀ ਇਹ ਵੀ ਕਿਹਾ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਨਾਲ ਉਹ ਜਿਹੜੇ ਲੀਡਰ ਸੀ ਖੜੇ ਸੀ ਪਰ ਹਾਈ ਕਮਾਂਡ ਨੇ ਸਾਫ਼ ਕਰ ਦਿੱਤਾ ਕਿ ਇਸ ਤਰ੍ਹਾਂ ਦੀ ਗੁੱਟਬਾਜ਼ੀ ਨੂੰ ਕਿਸੇ ਵੀ ਤਰ੍ਹਾਂ ਨਾਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਹਨਾਂ ਹਾਈ ਕਮਾਂਡ ਨੇ ਸਾਫ਼ ਕੀਤਾ ਕਿ ਅਗਰ ਕਿਸੇ ਲੀਡਰ ਨੂੰ ਕੋਈ ਦਿੱਕਤ ਹੈ ਤਾਂ ਉਹ ਅਲੱਗ ਵੱਖਰੇ ਤੌਰ ਤੇ ਆ ਕੇ ਹਾਈ ਕਮਾਂਡ ਨੂੰ ਮਿਲ ਸਕਦਾ ਹੈ लेकिन गुटबाजी किसी तरह भी टॉरेट नहीं किया जाएगा इस तो अलावा कांग्रेस हाईकमान ने साफ कर दिता कि अजय जरा किसी तरह का कोई कौ, पंजाब कांग्रेस में बदलाव नहीं किया जाएगा जो सिस्टम चल रहा उसने मुताबिक ही चला जाएगा पर पंजाब के लीडर दी हाईकमान वालों जम के क्लास लगाई गई है उन्होंने कहा कि जे बयानबाजी जो तुम बार सोशल मीडिया से करते हो पार्टी लैके वह बर्दाश्त योग नहीं है सो तो एक तरह के नाल ਪੰਜਾਬ ਦੇ ਲੀਡਰਾਂ ਨੂੰ ਸਖਤ ਸਖਤ ਜਿਹੜਾ ਤੇ ਸਪਸ਼ਟ ਸੰਦੇਸ਼ ਦਿੱਤਾ ਗਿਆ ਕਿ ਗੁੱਟਬਾਜ਼ੀ ਨੂੰ ਬਰਦਾਸ਼ਤ ਨਹੀਂ ਹੋਏਗੀ ਅਨੁਸ਼ਾਸਨਹੀਨਤਾ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ ਹਾਲਾਂਕਿ ਮੀਟਿੰਗ ਦੇ ਵਿੱਚ ਤੁਸੀਂ ਦੇਖਿਆ ਕਿ ਹਾਈ ਕਮਾਂਡ ਕਾਫੀ ਨਰਾਜ਼ ਦਿਖਾਈ ਦਿੱਤਾ ਇਸ ਤੋਂ ਇਲਾਵਾ ਤੁਸੀਂ ਦੇਖਿਆ ਕਿ ਉਸ ਤੋਂ ਇਲਾਵਾ ਜਿਹੜੇ ਕਾਂਗਰਸ ਦੇ ਕੇ ਬੇਨੂ ਗੋਪਾਲ ਨੇ ਉਹ ਕਾਫੀ ਅੱਜ ਉਹਨਾਂ ਦੇ ਅੰਦਰ ਇੱਕ ਜਿਹੜਾ ਗੁੱਸਾ ਨਜ਼ਰ ਆ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਸਾਫ਼ ਡਾਇਰੈਕਸ਼ਨ ਦੇ ਦਿੱਤੀਆਂ ਗਈਆਂ ਨੇ ਕਿ ਕਿਸੇ ਦਾ ਦੀ ਕੋਈ ਗੁੱਟਬਾਜ਼ੀ ਨਹੀਂ ਕਿਸੇ ਤਰ੍ਹਾਂ ਦਾ ਕੋਈ ਅੰਦਰੂਨੀ ਜਿਹੜੀ ਲੜਾਈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਉਹਨਾਂ ਕਹਿੰਦੇ ਕਿ ਇੱਕ ਸਾਲ ਪੰਜਾਬ ਅੰਦਰ ਵਿਧਾਨ ਸਭਾ ਚੋਣਾਂ ਨੂੰ ਰਹਿ ਗਿਆ ਹੈ ਇਸ ਲਈ ਜਿਹੜੀ ਇੱਕਜੁੱਟ ਹੋ ਕੇ ਦੀ ਤਿਆਰੀ ਕੀਤੀ ਜਾਏ ਤੇ ਅੱਗੇ ਕਿਸ ਨੇਤਾ ਕਿਸ ਨੂੰ ਦੇਣੀ ਹੈ ਕੀ ਅੱਗੇ ਫੈਸਲੇ ਉਹਾਈ ਕਮਾਂ ਲਏਗਾ ਤੁਹਾਡਾ ਕੰਮ ਹੈ ਸਿਰਫ ਗਰਾਊਂਡ ਤੇ ਜਾ ਕੇ ਤੁਸੀਂ ਕੰਮ ਕਰੋ ग्राउंड जाके तो प्रोग्राम दिता जाएगा क्योंकि मनरेगा लैके कांग्रेस पूरे देश अंदर लड़ाई लड़ रही है उन्हें क्या कि उस प्रोग्राम के तहत काम करो लेकिन साफ उन्होंने कह दिता गया कि मीडिया, मीडिया तो सोशल मीडिया से गल कर गुरेज करो सिर्फ पार्टी जोड़ा फ्रंट के उ पार्टी पद्धर के उ मसला है उठाया जाए बाहर इस तरह का कोई मसला ना जड़ा उठाया जाए क्योंकि यू अनुशासनहीनता मनिया जाएगा ਅਗਰ ਕੋਈ ਅਨਸ਼ਾਸਨਹੀਨਤਾ ਕਰੇਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ ਸੋ ਇਹ ਜਿਹੜੀ ਇੱਕ ਤਰ੍ਹਾਂ ਨਾਲ ਉਹਨਾਂ ਨੇ ਸਾਫ਼ ਕਿਹਾ ਲੀਡਰਾਂ ਨੂੰ ਕਿ ਬਿਆਨਬਾਜ਼ੀ ਤੇ ਲਗਾਮ ਲਾਓ ਉਹਨਾਂ ਨੇ ਇਹ ਸਾਫ਼ ਕਿਹਾ ਕਿ ਆਪਣੀ ਬਿਆਨਬਾਜ਼ੀ ਤੇ ਲਗਾਮ ਲਗਾਓ ਅਤੇ 파ਰਟੀ ਲਈ ਕੰਮ ਕਰੋ ਤੇ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸਰਕਾਰ ਬਣੇ ਪੰਜਾਬ ਦੀ ਜਨਤਾ ਵੀ ਚਾਹੁੰਦੀ ਹੈ ਜੇ ਕਿ ਮਸਲਾ ਹੈ ਤਾਂ ਤੁਸੀਂ ਹਾਈ ਕਮਾਂਡ ਨਾਲ ਆ ਕੇ ਗੱਲ ਕਰ ਸਕਦੇ ਹੋ ਉਹਨਾਂ ਨੇ ਕਿਹਾ ਇੱਕ ਜਿਹੜਾ ਸਖਤ ਸੰਦੇਸ਼ ਦਿੱਤੇ ਕਿ ਕਾਂਗਰਸ ਲੀਡਰ ਨੂੰ ਭੇਜਿਆ ਕਿ ਅਨੁਸ਼ਾਸਨਹੀਣਤਾ ਨੂੰ ਹੁਣ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸ ਕਰਕੇ ਦੂਜੇ ਪਾਸੇ ਹਾਈ ਕਮਾਨ ਨੇ ਹਾਲਾਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਚਰਨਜੀਤ ਸਿੰਘ ਚੰਨੀ ਵੱਲੋਂ ਦੁਪਹਿਰੇ ਰਾਹੁਲ ਗਾਂਧੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ ਹਾਲਾਂਕਿ ਉਹ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਲੇਕਿਨ ਉਹਨਾਂ ਨੂੰ ਜਿਹੜਾ ਜਵਾਹਰ ਭਵਨ ਦੇ ਅੰਦਰ ਹੀ ਜਾਣ ਨਹੀਂ ਦਿੱਤਾ ਗਿਆ ਗੇਟ ਤੇ ਰੋਕ ਲਿਆ ਗਿਆ जिस तो साफ नज़र आ रहा है कि हाई कमान चन्नी की बयानबाजी तो किसी ना किसी तरह ना नाराज़ है पर मीटिंग तो बाद के वेणुगोपाल ने एक साफ संदेश मीडिया सामने दे दिता है कह दिता है कि जितों तक पार्टी अंदर किसान प्रतिनिधता देनी किस वर्ग को कि प्रतिनिधता देनी है वो पार्टी हाई कमान का काम है जिस दे जरिए चरणजीत चलन सि चन्नी ने भी संदेश संदेशा गया है कि वो जाके पार्टी लिए काम कर प्रतिनिधता कदों किसू देनी है ਉਹ ਹਾਈ ਕਮਾਂਡ ਦੇਖੇਗਾ ਇਸ ਤੋਂ ਇਲਾਵਾ ਜਿਹੜੀ ਗੁਰਤਬੰਦੀ ਚੱਲ ਰਹੀ ਸੀ ਜਿਹੜਾ ਇੱਕ ਚੱਲ ਰਿਹਾ ਸੀ ਕਿ ਆਪ ਦੀ ਗੁੱਟ ਬਣਾ ਕੇ ਲੀਡਰ ਪਿਛਲੇ ਦਿਨਾਂ ਤੋਂ ਇਹ ਕੋਸ਼ਿਸ਼ ਕਰ ਰਹੀ ਸੀ ਕਿ ਜਾ ਕੇ ਹਾਈ ਕਮਾਂਡ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਹਾਈ ਕਮਾਂਡ ਨੇ ਸਾਫ਼ ਕਰਤਾ ਕਿ ਕਿਸੇ ਗਰੁੱਪ ਨੂੰ ਨਹੀਂ ਮਿਲਿਆ ਜਾਏਗਾ ਜੇ ਤੁਸੀਂ ਸੋਚੋਗੇ ਕਿ ਤੁਸੀਂ ਗੁੱਟ ਬਣਾ ਕੇ ਆਓਗੇ ਜਾਂ ਗਰੁੱਪ ਬਣਾ ਕੇ ਆਓਗੇ ਤਾਂ ਇਹ ਵੀ ਬਰਦਾਸ਼ਤ ਜੋਕ ਨਹੀਂ ਹੋਏਗਾ ਅਗਰ ਕੋਈ ਮਸਲਾ ਹੈ ਤਾਂ ਉਹਨਾਂ ਕੋਲ ਆਓ ਹਾਈ ਕਮਾਂਡ ਕੋਲ ਜਦੋਂ ਮਰਜੀ ਤੁਸੀਂ ਇਕੱਲੇ ਜਾ ਕੇ ਹਾਈ ਕਮਾਂਡ ਨਾਲ ਆਪਣਾ ਮਸਲਾ ਹੱਲ ਕਰ ਸਕਦੇ ਹੋ ਪਰ ਇਸ ਤਰ੍ਹਾਂ ਦਾ ਗਰੁੱਪ ਪੇਜਮ ਹੁਣ ਬਰਦਾਸ਼ਤ ਨਹੀਂ ਹੋਏਗਾ ਅੱਜ ਦੀ ਮੀਟਿੰਗ ਤੋਂ ਬਾਅਦ ਸਾਫ ਹੋ ਗਿਆ ਕਿ ਕਾਂਗਰਸ ਹਾਈ ਕਮਾਂਡ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਅੰਦਰ ਜੋ ਆਪੋਤਾਪੀ ਚੱਲ ਰਹੀ ਸੀ ਉਹਨੂੰ ਲੈ ਕੇ ਕਾਫੀ ਨਰਾਜ਼ ਦਿਖਾਈ ਦਿੱਤਾ ਤੇ ਅੱਜ ਮੀਟਿੰਗ ਦੇ ਦੌਰਾਨ ਕਾਂਗਰਸ ਦੇ ਲੀਡਰਾਂ ਦੀ ਜੰਮ ਕੇ ਕਲਾਸ ਲਗਾਈ ਗਈ ਹੈ ਤੇ ਉਹਨਾਂ ਨੂੰ ਸਾਫ ਤੇਖ ਜਿਹਾ ਸਪਸ਼ਟ ਸੰਦੇਸ਼ ਵੀ ਦਿੱਤਾ ਗਿਆ ਧੰਨਵਾਦ

for the point for the future journey of Punjab Congress there was a very fruitful discussion in the matter party had given direction to all the leaders refrained from the refrained from the public statements mm -hmm. every individual has their own views but that should be discussed only with party leadership or party forum. going to the media and spreading into the social media, this type of activity cannot be tolerated by the party. so strong direction have been given to the leaders. don't go to the media. don't give any social media bites. For creating internal issues party high command will take decision in due course for candidate selection for campaigning everything Sorry, this, is, this is a very clear direction we have given today everybody unanimously agreed. all the leaders unanimously agreed the leadership decision.